ਸਮਰੀਤ, ਉਹ ਤਾਂ ਖਾ ਪਰੌਂਠੀ, ਠੰਡੀ ਹੋਣ ਡਈ, ਤੂੰ ਖਾਂਦਾ ਨਹੀਂਗਾ ਆ।
ਹਾਂਜੀ।
ਮਗਰ ਹੋਰ ਪਿਆ ਤਿਆਰ ਹੋ ਗਈ ਪਰੌਂਠੀ ਕਿੰਨੀ ਸੋਹਣੀ। ਹੂੰ
ਖਾਣੀ ਹੌਲੀ ਹੌਲੀ।
ਹੈਂ?
ਮੈਂ ਹੌਲੀ ਹੌਲੀ ਖਾਣੀ ਦਾਦੀ ਮਾਂ।
ਹੌਲੀ ਹੌਲੀ ਖਾ ਲਾ ਪੁੱਤ।
ਉਹ ਦਾਦੀ ਮਾਂ, ਹੁਣ ਤੇ ਛੇ ਵਜੇ ਹੀ ਦੇਖੋ ਕਿੰਨੀ ਧੁੱਪ ਚੜ ਜਾਂਦੀ ਆ।
ਪੁੱਤ, ਦਿਨ ਤੇ ਪੰਜ ਵਜੇ ਚੜ ਜਾਂਦਾ ਵਾ, ਲੋ ਲੱਗ ਜਾਂਦੀ ਆ ਨਾ, ਤੇ ਹੁਣ ਗਰਮੀ ਜੋ ਜ਼ਿਆਦੀ ਤਾਂ ਸੂਰਜ ਵਕਤ ਚੜ ਜਾਂਦਾ ਵਾ।
ਹਾਂ।
ਤੇ ਮੇਰੀ ਗੱਲ ਸੁਣ ਪੁੱਤ, ਤੂੰ ਛੇਤੀ ਛੇਤੀ ਤਿਆਰ ਹੋ ਕੇ ਸਕੂਲ ਜਾਣਾ ਵਾ, ਠੀਕ ਆ? ਮੁੜ ਕੇ ਤੂੰ ਹੁਣ ਹੌਲੀ ਹੌਲੀ ਖਾਣ ਡਈ ਆ ਤੇ ਤੇਰਾ ਟਾਈਮ ਹੋ ਜਾਣਾ, ਤੂੰ ਲੇਟ ਹੋ ਜਾਣਾ ਵਾ। ਤੇ ਮੈਂ ਪਤਾ ਕੀ ਕਹਿਣੀ, ਮੈਂ ਨੀ ਬਹੁਤੀਆਂ ਗੱਲਾਂ ਨਾ ਕਰ, ਹੁਣ ਰੋਟੀ ਖਾ। ਤੇ ਜਦੋਂ ਤੂੰ ਆਉਣਾ ਨਾ ਸਕੂਲੋਂ, ਉਦੋਂ ਦਾਦੀ ਪੋਤੀ ਗੱਲਾਂ ਕਰਾਂਗੇ। ਤੈਨੂੰ ਮੈਂ ਸਾਰੀਆਂ ਗੱਲਾਂ ਮਗਰੋਂ ਦੱਸੂਗੀ, ਕਿੱਦਾਂ ਮੈਂ ਰੋਟੀਆਂ ਪਕਾਈਆਂ, ਭਾਂਡੇ ਮਾਂਜੇ। ਤੂੰ ਆਪਣੇ ਸਕੂਲ ਦਾ ਦੱਸੀ ਬਾਅਦ ਚ, ਕਿਹੜੇ ਕਿਹੜੇ ਮੈਡਮ ਨੇ ਪੜ੍ਹਾਇਆ, ਕੀ ਕੀ ਆਪਾਂ ਇੰਜੋਏ ਕੀਤਾ, ਛੁੱਟੀ ਟਾਈਮ ਕੀ ਖਰਮਸਤੀ ਕੀਤੀ। ਚੰਗਾ? ਤੇ ਪੁੱਤ ਖੁਸ਼ ਰਿਹਾ ਕਰ ਸਕੂਲੇ, ਚੰਗਾ?
ਪਰ ਦਾਦੀ ਮਾਂ, ਤੁਸੀਂ ਲੜਾਈ ਨਾ ਕਰ ਲਿਓ ਹੁਣ ਸੁੱਖ ਚਾਚੀ ਨਾਲ, ਫਿਰ ਤੁਹਾਡਾ ਸਿਰ ਪੀੜ ਹੋਣ ਲੱਗ ਪੈਣਾ, ਤੇ ਜੇ ਮੈਂ ਤੁਹਾਡਾ ਸਿਰ ਕੁੱਟਿਆ ਫਿਰ ਤੁਸੀਂ ਸੌਂ ਜਾਣਾ।
ਪੁੱਤ, ਤੂੰ ਮੇਰਾ ਸਿਰ ਨਹੀਂ ਘੁੱਟਣਾ, ਮੈਂ ਠੀਕ ਵਾਂ ਹੁਣ। ਤੇ ਮੈਂ ਸੌਣਾ ਨਹੀਂ ਨਾ ਅੱਜ। ਅੱਜ ਪਹਿਲਾਂ ਆਪਾਂ ਗੱਲਾਂ ਕਰਨੀਆਂ ਸਾਰੀਆਂ ਜ਼ਿਆਦੀਆਂ, ਫੇਰ ਹੀ ਸੌਣਾ ਵਾ।
ਠੀਕ।
ਫਿਰ ਤੇਰੇ ਨਾਨੀ ਮੰਮਾ ਦੀਆਂ ਵੀ ਗੱਲਾਂ ਕਰਾਂਗੇ, ਨਾਨੂ ਦੀਆਂ, ਉਧਰ ਮਾਮੀ ਦੀਆਂ, ਸਾਰੇ ਰਿਸ਼ਤੇਦਾਰਾਂ ਦੀਆਂ ਗੱਲਾਂ ਕਰਨੀਆਂ ਆਪਾਂ। ਫਿਰ ਵਧੀਆ ਲੱਗਦਾ ਨਾ ਆਪਾਂ ਸਭ ਰਿਸ਼ਤੇਦਾਰਾਂ ਦੀਆਂ ਜਦੋਂ ਗੱਲਾਂ ਕਰੀਦੀਆਂ, ਆਪਾਂ ਜਾਂਦੇ ਹੁੰਨੇ ਸੀ, ਏਦਾਂ ਹੀ ਓਦਾਂ ਹੀ। ਤੇ ਜਿੱਦਾਂ ਹੁਣ ਤੂੰ ਅੱਗੇ ਮੈਨੂੰ ਕਹਿਣ ਡਈ ਸੀ ਬਾਹਰ ਵੀ ਮੰਮਾ ਤੁਸੀਂ, ਦਾਦੀ ਤੁਸੀਂ ਏਦਾਂ ਕਰਦੇ ਆ, ਉਹਨਾਂ ਨੂੰ ਮੌਜਾਂ ਲੱਗੀਆਂ ਵਾ।
ਹਾਂ, ਤੇ ਉਹਨਾਂ ਨੂੰ ਤਾਂ ਮੌਜਾਂ ਹੀ ਲੱਗੀਆਂ ਵਾ, ਮੈਨੂੰ ਤਾਂ ਸਵੇਰੇ ਸਵੇਰੇ ਉੱਠ ਕੇ ਸਕੂਲ ਜਾਣਾ ਪੈਂਦਾ ਤੇ ਉਹ ਦੋਵੇਂ ਘਰੇ ਬੈਠੇ।
ਪੁੱਤ, ਉਹਦੇ ਨਿੱਕੇ ਆ, ਜਦੋਂ ਉਹਦੇ ਸਕੂਲ ਜਾਂਦਾ ਸੀ ਨਾ ਤੇ ਉਹਦੇ ਆਪਣੀ ਮੰਮਾ ਨੂੰ ਕਹਿੰਦਾ ਸੀ ਉਦੋਂ, ਇਹ ਮੰਮਾ ਸਮਰੀਤ ਸੁੱਤੀ ਆ, ਸਮਰੀਤ ਨੂੰ ਮੌਜਾਂ ਲੱਗੀਆਂ, ਮੈਨੂੰ ਸਕੂਲ ਜਾਣਾ ਪੈਂਦਾ ਵਾ। ਗੈਸ ਬੰਦ ਹੀ ਕਰਦਾ। ਤੇ ਫੇਰ ਹੁਣ ਤੇਰੀ ਵਾਰੀ ਆ ਗਈ ਸਕੂਲ ਜਾਣ ਦੀ, ਤੇ ਤੂੰ ਹੁਣ ਉਹਨਾਂ ਨੂੰ ਕਹਿਣ ਡੈ ਪਈ ਆ, ਤੇ ਗੁਰਵਰ ਨੂੰ ਪਤਾ ਯਾਰ ਕੀ ਪਾ ਦੇਣਾ ਸਕੂਲ, ਤੇ ਮੁੜ ਕੇ ਗੁਰਵਰ ਨੇ ਆਖਿਆ ਕਰਨਾ ਵਾ ਸ਼ੁਭ ਨੂੰ ਮੌਜਾਂ ਲੱਗੀਆਂ। ਏਦਾਂ ਕਰਦਿਆਂ ਕਰਦਿਆਂ ਤੇ ਨਿੱਕੇ ਨਿੱਕੇ ਬੱਚੇ ਗਾਂਹ ਦੇ ਗਾਂਹ ਗੱਲਾਂ ਕਰੀ ਜਾਂਦੇ ਆ। ਉਹ ਤਾਂ ਮੌਜਾਂ ਨਹੀਂ ਹੁੰਦੀਆਂ, ਜਦੋਂ ਆਪਾਂ ਪੜ੍ਹਾਈ ਕਰਨੀ ਆ ਨਾ ਤੇ ਕਿੱਡੇ ਵੱਡੇ ਅਫਸਰ ਬਣੀਦਾ ਪੜ੍ਹਾਈ ਕਰਕੇ। ਤੇ ਤੂੰ ਹੁਣ ਆਪਣੇ ਸੋਚਣਾ ਵਾ ਪੜ੍ਹ ਪੜ੍ਹ ਕੇ ਆਪਣੇ ਮਨ ਦੇ ਨਾਲ ਕਿ ਮੈਂ ਕੀ ਬਣਨਾ ਪੜ੍ਹਾਈ ਕਰਕੇ, ਠੀਕ ਆ? ਫਿਰ ਤੂੰ ਮੈਨੂੰ ਦੱਸਣਾ ਵਾ ਤੇ ਦਾਦੂ ਨੂੰ ਵੀ ਦੱਸਣਾ ਵਾ ਵੀ ਦਾਦੂ ਜੀ ਮੈਂ ਜ਼ਿਆਦੀ ਪੜ੍ਹਾਈ ਕਰਕੇ ਮੈਂ ਕਿ ਕੀ ਮਤਲਬ ਕਰਨਾ ਚਾਹੁੰਦੀ ਆ। ਚੰਗਾ? ਠੀਕ ਆ? ਖਾ ਲਾ ਮੇਰਾ ਪੁੱਤ ਰੋਟੀ ਛੇ ਛੇਤੀ। ਇੱਕ ਪਰੌਂਠੀ ਖਾ ਲਈ, ਇੱਕ ਆ ਲਾ ਤੇ ਹੋਰ ਲਾ ਦਾਂ ਇੱਕ?
ਨਹੀਂ, ਬਸ।
ਬਸ ਆ ਹੁਣ ਫੇਰ ਮੈਂ ਆਪਣੇ ਵਾਸਤੇ ਲਾ ਲੈਣੀ ਇੱਕ, ਤੇ ਦਾਦੂ ਨੂੰ ਪੁੱਛ ਲੈਨੇ ਜੇ ਖਾਣੀ ਹੋਊ ਤੇ ਫੇਰ ਉਹਨੂੰ ਵੀ ਲਾ ਦਾਂਗੇ, ਠੀਕ ਆ?
ਡੈਡੀ ਕੱਢ ਲਈ ਧਾਰ?
ਕੱਢ ਲਈ ਆ ਪੁੱਤ, ਮੇਰੇ ਲੱਕ ਪੀੜ ਹੀ ਬੜੀ ਹੋਣ ਡਈ ਆ ਤੇ।
ਤੇ ਜੇ ਲੱਕ ਪੀੜ ਹੁੰਦੀ ਤਾਂ ਪੰਗਾ ਨਾ ਲਿਆ ਕਰੋ, ਤੇ ਜਨਾਨੀਆਂ ਨੂੰ ਕਹਦੇ ਕੱਢ ਲਿਆ ਕਰਨ।
ਪੁੱਤ ਮੈਂ ਨਾ ਪੰਗਾ ਲਵਾਂ ਤੇ ਕੌਣ ਲਵੇ?
ਉਹ ਸੋ
ਅੱਗੇ ਸੁੱਖ ਆਂਦੀ ਆ ਵੀ ਮੈਨੂੰ ਕੱਢਣੀ ਨਹੀਂ ਆਉਂਦੀ।
ਤੇ ਸੁਮਨ ਹੈਗੀ ਆ।
ਤੇ ਸੁਮਨ ਦਾ ਆਪਰੇਸ਼ਨ ਹੋਇਆ ਤੇ ਮੰਮੀ ਤੇਰੀ ਅੱਗੇ ਕੱਢ ਲੈਂਦੀ ਹੁੰਦੀ, ਮੁੜ ਕੇ ਤੇਰੇ ਵਿਆਹ ਤੋਂ ਬਾਅਦ ਛੇਤੀ ਮੰਮੀ ਤੇਰੀ ਦੇ ਸੱਟ ਲੱਗ ਗਈ, ਉਹ ਗੁੱਟ ਤੜਾ ਕੇ ਬਹਿ ਗਈ ਤੇ ਉਹਨੂੰ ਪਤਾ ਹੀ ਆ ਵੀ ਮਨਪ੍ਰੀਤ ਆ ਗਈ ਆ, ਹੁਣ ਇਹਨੇ ਕੱਢ ਲੈਣੀ ਆ। ਤੇ ਮਨਪ੍ਰੀਤ ਵਿਚਾਰੀ ਡੇ ਵੀ ਕੱਢਣ ਤੇ ਉਹਨੇ ਕੰਮ ਹੀ ਉਦੋਂ ਦਾ ਛੱਡ ਦਿੱਤਾ। ਤੇ ਹੁਣ ਇਹ ਆ ਵੀ ਇਹੋ ਟਾਈਮ ਹੁੰਦਾ ਸਮਰੀਤ ਦਾ ਸਕੂਲ ਦੇ ਜਾਣ ਦਾ, ਉਹੀ ਟਾਈਮ ਹੁੰਦਾ ਧਾਰਾਂ ਕੱਢਣ ਦਾ। ਉਹ ਉਹਨੂੰ ਰੋਟੀਆਂ ਪਕਾ ਕੇ ਦੇਣ ਡਈ ਹੋਣੀ ਸਮਰੀਤ ਨੂੰ, ਤੇ ਮੈਨੂੰ ਕੱਢਣੀ ਪੈਣੀ, ਹੋਰ ਕਿੰਨੇ ਕੱਢਣੀ ਪੁੱਤ?
ਚੱਲ ਮੇਰਾ ਕੰਮ ਨਿਬੜ ਗਿਆ, ਮੈਂ ਵਿਖਾ ਲਿਆ ਡਾਕਟਰ ਨੂੰ ਫਿਰ ਤੁਹਾਨੂੰ।
ਪੁੱਤ ਤੂੰ ਆਪਣਾ ਘਰ ਦਾ ਕੰਮ ਕਰ ਲੈ, ਮੈਂ ਆਪੇ ਜਾ ਕੇ ਸਹੀ ਸਹੀ ਵਿਖਾਲ ਲੈਣਾ ਡਾਕਟਰ ਨੂੰ।
ਉਹ ਨਹੀਂ, ਮੈਂ ਨਾਲ ਜਾਣਾ ਵਾ, ਤੁਸੀਂ ਕਿਹੜਾ ਸੱਚ ਦੱਸਣਾ ਆ ਗਏ ਤੇ ਕੀ ਹੋਇਆ ਕੀ ਨਹੀਂ ਹੋਇਆ।
ਉਹ ਪੁੱਤ ਸੱਚ ਹੀ ਦੱਸਣਾ, ਹੋਰ ਮੈਂ ਉੱਥੇ ਕੀ ਇਹ ਕਹਿਣਾ ਵਾ, ਜੋ ਡਾਕਟਰ ਕਹਿਣਗੇ ਤੈਨੂੰ ਮੈਂ ਦੱਸ ਦੂੰਗਾ। ਤੂੰ ਕੋਈ ਗੱਲ ਨਹੀਂ ਗੀ।
ਉਹ ਨਹੀਂ ਨਹੀਂ, ਉਹ ਤੁਸੀਂ
ਅੱਗੇ ਇਹੀ ਜੇ ਮੈਂ ਕੱਢਣੀ ਧਾਰ ਤੇ ਮਨਪ੍ਰੀਤ ਨੇ ਇੱਥੇ ਸਰਾਣੇ ਮੇਰੇ ਖਲੋਤੇ ਹੀ ਰਹਿਣਾ, ਡੈਡੀ ਕੱਢ ਲਈ ਧਾਰ, ਲਿਆਓ ਮੈਂ ਫੜ ਕੇ ਲੈ ਜਾਂਦੀ ਬਾਲਟੀ। ਤੇ ਹੁਣ ਉਹਨੇ ਕਿਤੇ ਬਾਹਰ ਹੀ ਨਹੀਂ ਨਿਕਲ ਕੇ ਰਾਜੀ ਨੋਵਾਂ ਤੇ ਕੀ ਕਰਨਾ ਵਾ।
ਚੱਲ ਤੁਸੀਂ ਰੱਖੋ ਉਧਰ ਸਹੀ ਹੈ ਤੇ ਮੈਂ ਆਉਣਾ ਫਿਰ ਜਾਂਦੇ ਆ।
ਆਹ ਦਿੱਤਾ ਵੀ ਅੱਜ ਮੱਝ ਨੇ ਥੋੜਾ ਹੀ ਦਿੱਤਾ ਵਾ, ਮੈਨੂੰ ਲੱਗਦਾ ਫੀਡ ਫਾੜ ਪਾਉਣ ਵਾਲੀ ਆ, ਮੋਗੀ ਆ, ਪਾਈ ਨਹੀਂ ਲੱਗਦੀ।
ਕੋਈ ਕੋਈ ਨੀ, ਲੈ ਆਉਨੇ ਹੋਰ।
ਆਹੋ ਇੱਕ ਬੋਰਾ ਜੇ ਇੱਕ ਖਲ ਦਾ ਲੈ ਆਵੀਂ ਨਾਲ।
ਠੀਕ ਆ।
ਆਹ ਚੰਗਾ ਮੇਰਾ ਪੁੱਤ।
ਕਿਤਾ ਚੜ੍ਹਦੇ ਸੂਰਜ ਨੂੰ ਹੀ ਅੱਗ ਲੱਗ ਜਾਂਦੀ। ਏਡਾ ਵੱਡਾ ਵਿਹੜਾ ਤੇ ਹੋਣਾ ਹੀ ਨਹੀਂ ਚਾਹੀਦਾ ਕਿਤੇ, ਮੁੱਕਣ ਤੇ ਹੀ ਨਹੀਂ ਆਉਂਦਾ ਕੰਮ।
ਸੁੱਖ ਆ ਲੈ ਦੁੱਧ ਉੱਥੇ ਰੱਖਿਆ, ਲੈ ਜਾ
ਡੈਡੀ ਜੀ ਜਾਣ ਕੇ ਕੂੜੇ ਦੇ ਅੱਗੇ ਬਹਿ ਗਏ ਨਾ, ਹੁਣ ਮਾੜਾ ਜਿੰਨਾ ਵੀ ਝਾੜੂ ਵੱਜ ਹੀ ਜਾਂਦਾ ਨਾ, ਤੁਸੀਂ ਗੱਲ ਬਣਾ ਲੈਣੀ ਸੀ। ਤੇ ਹੁਣ ਉੱਠ ਕੇ ਗਾੜੀ ਚੱਲ ਜਾਓ, ਮੈਂ ਝਾੜੂ ਮਾਰਨ ਡਈ ਜੇ।
ਪੁੱਤ। ਚੰਗਾ। ਹਾਏ ਚੋਣੀਆਂ ਤੇ ਛੱਡੀਆਂ ਵਾ, ਚੋਇਆ ਦੁੱਧ ਵੀ ਨਹੀਂ ਅੰਦਰ ਖੜ ਸਕਦੀ ਅੱਜ।
ਤੇ ਮੈਂ ਕਿਹੜੀ ਵੇਲੀ ਡੈਡੀ ਜੀ ਝਾੜੂ ਮਾਰਨ ਡਈ, ਇੱਥੇ ਰੱਖ ਆਓ।
ਹੁੰਦੀ ਹਾਂ ਕਿਤੇ ਮਨਪ੍ਰੀਤ, ਉਹਨੇ ਉਸੇ ਵੇਲੇ ਉੱਥੋਂ ਜਾ ਕੇ ਲੈ ਆਉਣਾ ਸੀ ਫੜ ਕੇ ਦੁੱਧ। ਮੇਰਾ ਤਾਂ ਉਸ ਕੁੜੀ ਨੇ ਲੱਕ ਤੋੜਿਆ ਵਾ, ਮੈਨੂੰ ਲੱਕ ਨੂੰ ਹੋਰ ਕੀ ਹੋਇਆ। ਹਾਏ ਇਹ ਚ ਪੈ ਗਈ। ਸੁਮਨ ਆ ਲੈ ਮੇਰਾ ਪੁੱਤ ਦੁੱਧ ਉੱਥੇ ਅੰਦਰ ਰੱਖ ਦੇ ਰਸੋਈ 'ਚ।
ਡੈਡੀ ਜੀ ਮੇਰੇ ਤੇ ਹੱਥ ਨਹੀਂ ਚੰਗੇ, ਨੈਪੀ ਵਾਲੇ ਗੰਦਾ ਨੈਪੀ ਫੜਿਆ ਵਾ, ਤੁਸੀਂ ਉੱਥੇ ਅੰਦਰ ਰੱਖ ਦਿਓ। ਤੇ ਮੰਮੀ ਜੀ ਫੜ ਲਓ ਤੁਸੀਂ।
ਭੈਣਾ ਮੈਂ ਤਾਂ ਫੜ ਹੀ ਲੈਣਾ ਵਾ।
ਮੰਮੀ ਜੀ ਤੁਹਾਡੇ ਸਾਹਮਣੇ ਹੀ ਆ।
ਚੱਲ ਰੱਖ ਨਾ ਬੋਲ।
ਸਾਹਮਣੇ ਤੇ ਹੈਗਾ ਵਾ, ਸਵੇਰ ਦੀ ਉੱਠ ਕੇ ਸੁੱਟਦੀ ਹਾਂ।
ਚੱਲ ਕੋਈ ਨਹੀਂ, ਜਾ ਤੂੰ ਰੱਖ ਦੇ। ਮੇਰੇ ਤੇ ਪੈਰ ਗੋਹੇ ਨਾਲ ਲਿਬੜੇ ਸੀ, ਮੈਂ ਤਾਂ ਨਹੀਂ ਅੰਦਰ ਜਾਣ ਡਿਆ, ਮੈਂ ਹੀ ਰੱਖ ਦੇਣਾ ਏ।
ਨਹੀਂ, ਓਦਾਂ ਇੱਕ ਗੱਲ ਹੈਗੀ ਜੇ, ਇਹਨਾਂ ਨੂੰ ਧਾਰ ਕੱਢਣੀ ਹੋ ਆਉਂਦੀ ਹੋਵੇ ਨਾ ਤੇ ਇਹਨਾਂ ਨੂੰ ਪਤਾ ਹੋਵੇ, ਇਹਨਾਂ ਨੂੰ ਜਾਚ ਨਹੀਂ ਸਿਖਾਲੀ ਕੋਈ ਵੀ।
ਹਾਏ
ਅਸੀਂ ਕਿੰਨਾ ਕੁ ਚਿਰ ਇਹਨਾਂ ਨੂੰ ਧਾਰਾਂ ਕੱਢ ਕੱਢ ਕੇ ਦੇਣੀਆਂ ਵਾ?
ਉਹ ਮੈਂ ਗੱਲ ਕੀ ਲੱਗਾ ਸੀ ਕਹਿਣ ਵੀ ਮੇਰੇ ਪੁੱਤ ਜਾਂ ਡੱਬੇ ਫੜ ਕੇ ਤੁਰੇ ਫਿਰਨਗੇ, ਮੈਂ ਤਾਂ ਰੱਖੀਆਂ ਏ। ਮੇਰਾ ਵੀ ਜੀ ਕਰਦਾ ਵਾ ਵੀ ਮੈਂ ਵੀ ਰਮਾਨ ਐਸ਼ ਕਰਾਂ। ਇਹਨਾਂ ਨੇ ਮੁੜ ਕੇ ਤੁਰੀਆਂ ਫਿਰਨਾ ਹੀ ਆ ਲੋਕਾਂ ਦੇ ਘਰ ਡੱਬੇ ਲੈ ਲੈ ਕੇ।
ਤੇ ਜਾਚ ਸਿੱਖਣ, ਧਾਰ ਕੱਢਣ ਦੀ ਜਾਚ ਸਿੱਖਣ। ਹਾਂ, ਕੀ ਗੱਲ ਇਹ ਨਿੱਕੀਆਂ ਵਾ?
ਹਾਏ
ਇਹਨਾਂ ਨੂੰ ਪਤਾ ਨਹੀਂ ਮਾਸਾ ਮਾਸਾ ਨਿਆਣੇ ਲੋਕਾਂ ਦੇ ਧਾਰ ਕ- ਕੱਢਦੇ ਆ। ਅਸੀਂ ਮਾਸਾ ਮਾਸਾ ਜਿੰਨੇ ਕੱਢਣ ਡਿਆ ਪਏ ਸਭ ਕੁਝ ਸਿੱਖਿਆ ਸੀਗਾ।
ਮੈਂ ਸੁੱਖ ਨੂੰ ਬੜਾ ਆਨਾ ਵਾ, ਸੁੱਖ ਤੇ ਧਿਆਨ ਨਹੀਂ ਕਰਦੀ। ਚੱਲ ਇਹਦਾ ਤੇ ਪ੍ਰਸ਼ਨ ਹੋਇਆ ਤੇ ਉਹ ਹੀ ਕੁੜੀ ਸ- ਧਿਆਨ ਕਰ ਲੇ ਇਹਦੇ ਵੱਲ। ਹੁਣ ਤੂੰ ਉਦੋਂ ਦੀ ਗੁੱਟ ਤੇ ਸੱਟ ਲਵਾਈ ਸੀ ਤੇ ਚਲੋ ਤੇਰਾ ਨਹੀਂ ਇਹਦੇ ਚੱਲਦਾ, ਇੰਨਾ ਹੀ ਬੜਾ। ਤੂੰ ਸਮਰੀਤ ਨੂੰ ਤਿਆਰ ਕਰਕੇ ਸਕੂਲੇ ਘਲਾ ਦਿੰਦੀ ਆ, ਰੋਟੀ ਪਕਾ ਦਿੰਦੀ, ਇੰਨਾ ਹੀ ਬੜਾ ਵਾ।
ਨਹੀਂ ਚੱਲਦਾ। ਮੈਂ ਤੇ ਸਮਰੀਤ ਦਾ ਹੀ ਕੰਮ ਕਰਨਾ, ਸਮਰੀਤ ਦਾ ਹੀ ਸੋਚਣਾ, ਮੈਂ ਹੋਰ ਕੁਝ ਨਹੀਂ ਕਰਨਾ, ਕਿਉਂਕਿ ਦੋ ਜਣੀਆਂ ਹੈਗੀਆਂ, ਕੋਈ ਨਹੀਂ ਪ੍ਰਸ਼ਨ ਹੋਇਆ ਵਾ ਤੇ ਨਿਆਣਾ ਹੁਣ ਵੱਡਾ ਹੋਣ ਡਿਆ ਵਾ, ਹੱਥ ਲਾਉਣ ਚੋਣ ਮਾੜਾ ਮੋਟਾ ਪਤਾ ਲੱਗੇ ਇਹਨਾਂ ਨੂੰ। ਇੱਕ ਵਾਰ ਤੁਸੀਂ ਕਹਿੰਦੇ ਕਿਉਂ ਨਹੀਂ ਕਿ ਵੀ ਮੈਂ ਨਹੀਂ ਕੱਢਣੀਆਂ ਸਿੱਖੋ?
ਚੱਲ ਕੋਈ ਨਹੀਂ
ਤੁਸੀਂ ਤੇ ਆਪ ਆਪਣੇ ਸਿਰ ਤੇ ਗੱਲ ਪਾਈ, ਸਾਰੀ ਗੱਲ ਆਪਣੇ ਸਿਰ ਤੇ ਪਾਈ ਆ।
ਦਵਿੰਦਰ, ਮੇਰਾ ਨਹੀਂ ਜੀ ਕਰਦਾ ਮੈਂ ਨੌਂ ਨੂੰ ਇਹ- ਕੋਈ ਗੱਲ ਕਰਾਂ ਹੈ।
ਤੇ ਫਿਰ ਦੋ- ਦੋਹਰੇ ਹੋ ਕੇ ਤੁਰੇ ਫਿਰੋ ਕੁੱਬਾ ਲੱਕ ਲਈ।
ਤੇ ਆਪ ਹੀ ਮੈਂ ਕਿਹਾ ਖਰਿਆ ਇਹਨਾਂ ਨੂੰ ਆਪੇ ਅਕਲ ਆ ਜੂਗੀ, ਵੇਖੇ ਹੀ ਅਕਲ ਆ ਜਾਂਦੀ ਹੈ। ਲੋਕੀ ਤੇ ਅਗਾਂ ਦੇ ਮੱਤ ਨਾ ਆਵੇ ਤਾਂ ਗਵਾਂਢ ਤੋਂ ਮੱਤ ਲੈ ਲੈਂਦੇ ਆ।
ਕਿੰਨਾ ਕੰਮ ਕਰਦੀ ਸੀ ਮਨਪ੍ਰੀਤ, ਹੁਣ ਸਾਰੇ ਦੱਸਦੇ ਆ ਕਿ ਆਹ ਕੰਮ ਕਰਦੀ, ਆਹ ਕੰਮ ਕਰਦੀ, ਤੇ ਜੀਂਦੇ ਜੀ ਮੈਂ ਉਹਦੀ ਕਦਰ ਹੀ ਨਹੀਂ ਪਾਈ ਇੱਕ ਮੁੰਡੇ ਕਰਕੇ। ਸਾਰੀ ਉਮਰ ਉਹਨੂੰ ਮਿਹਣੇ ਮਾਰਦਾ ਰਿਹਾ ਕਿ ਮੁੰਡਾ ਨਹੀਂ ਹੋਇਆ ਤੇਰੇ, ਮੁੰਡਾ ਨਹੀਂ ਹੋਇਆ। ਜੇ ਦੂਜਿਆਂ ਵਾਂਗ ਮੈਂ ਵੀ ਘਰ ਦੀ ਦਾ ਸਾਥ ਦਿੱਤਾ ਹੁੰਦਾ, ਅੱਜ ਘਰ ਦੀ ਮੇਰੇ ਨਾਲ ਹੋਣੀ ਸੀ। ਉਹ ਵਿਚਾਰੀ ਕੰਮ ਕਰਦੀ ਤੁਰ ਗਈ ਇੱਥੋਂ। ਜਿੰਨਾ ਕਸੂਰ ਸੁੱਖ ਦਾ ਵਾ ਨਾ, ਉਨਾ ਕਸੂਰ ਮੇਰਾ ਵੀ ਹੈਗਾ ਵਾ। ਜੇ ਉਹਦਾ ਮੈਂ ਸਾਥ ਦਿੱਤਾ ਹੁੰਦਾ ਨਾ, ਅੱਜ ਉਹ ਮੇਰੇ ਨਾਲ ਹੋਣੀ ਸੀ।
ਹਾਂ, ਮੇਰਾ ਲੱਕ ਹੀ ਟੁੱਟ ਚੱਲਿਆ, ਮੇਰੇ ਪੀੜ ਹੀ ਹੋਈ ਜਾਂਦੀ ਆ।
ਹੁਣ ਪਾਣੀ ਪੀਣਾ ਕਿ ਚਾਹ ਪੀਣੀ ਆ, ਕੀ ਖਾਣਾ ਦੱਸੋ, ਲੰਮੇ ਪੈ ਜਾਓ ਘੜੀ।
ਪਾਣੀ ਵੀ ਘੁੱਟ ਕੇ ਲਿਆ ਦੇ ਤੇ ਘੁੱਟ ਕੇ ਚਾਹ ਲਿਆ ਦੇ, ਮੈਂ ਦਵਾਈ ਲੈਣ ਜਾਣਾ ਵਾ। ਆਏ ਆਏ ਲੱਕ ਮੇਰੇ ਨੂੰ ਕੀ ਹੋਇਆ ਵਾ? ਉਹਦੇ ਕੁੜੀ ਦਾ ਕਰਕੇ ਸਰੀਰ ਹੀ ਰਹਿ ਗਿਆ ਮੇਰਾ, ਮੈਨੂੰ ਫਿਕਰ ਹੀ ਖਾ ਗਿਆ।
ਆਹ ਲਓ ਫੜੋ ਪਾਣੀ।
ਆਏ ਆਏ ਆਏ, ਚਲ ਗਈ ਸਮਰੀ ਸਕੂਲ?
ਸਮਰੀਤ ਚਲ ਗਈ ਆ ਤੇ ਮੈਂ ਹੀ ਆਵੇ ਚਾਹ ਘੁੱਟ ਪੀਣ ਡਈ ਹੁਣ ਕਿ ਸਾਰਾ ਕੰਮ ਕਰ ਕੁਰ ਕੇ।
ਚੱਲ ਚੰਗਾ ਹੋ ਗਿਆ, ਚੰਗਾ ਹੋ ਗਿਆ।
ਮੈਂ ਕਿਹਾ ਸਾਡੀ ਚਾਹ ਦੀ ਕੋਈ ਨਹੀਂ, ਅਸੀਂ ਲੇਟ ਪੀ ਲਾਂਗੇ, ਸਾਡੀ ਕੁੜੀ ਨਾ ਲੇਟ ਹੋ ਜੇ ਸਕੂਲ।
ਹਾਂ, ਤੇ ਮੈਂ ਜਾਊਂਗਾ ਉਹਨ ਲਈ ਖਾਣ ਕੋ ਖਾਣ ਨੂੰ ਮੈਂ ਲਿਆਉਂਗਾ ਬਾਜ਼ਾਰੋਂ।
ਲਿਆ ਦਿਓ, ਕੋਈ ਗੱਲ ਨਹੀਂ।
ਆਹ
ਆਣ ਬੜੇ ਸੋਹਣੇ ਆਲੂ ਬੁਖਾਰੇ ਜੇ ਆਏ ਈ, ਉਹ ਬੜੇ ਵਧੀਆ ਮਿੱਠੇ ਆ, ਉਹ ਲਿਆ ਦਿਓ ਨਿਆਣੀ ਨੂੰ।
ਉਹ ਲਿਆ ਦੂੰਗਾ।
ਆਹ
ਅੰਬ ਨਹੀਂ ਕੇ ਲਿਆਉਣੇ ਆ, ਅੰਬ ਦਾ ਇਨਫੈਕਸ਼ਨ ਵਾ ਕਹਿੰਦੀ ਅੰਬਾਂ 'ਚ।
ਆਹੋ, ਉਹ ਰਹਿਣ ਦਿਓ ਤੁਸੀਂ।
ਆਹੋ, ਉਹ ਨਹੀਂ ਕੇ ਲਿਆਉਣੇ। ਤੇ ਹੋਰ ਕੋਈ ਸੌਦਾ ਲਿਆਉਣਾ ਹੋਊਗਾ ਤੇ ਮੈਨੂੰ ਦੱਸ ਦਿਓ, ਲਿਖ ਦਿਓ ਪਰਚੀ, ਉਹ ਵੀ ਮੈਂ ਲੈ ਆਉਂਗਾ। ਚੰਗਾ।
ਚੁਗਲੀਆਂ ਕਰਨ ਦੀ। ਵੇਖ ਲੋ ਦੀਦੀ ਮਾਤਾ ਦੇ ਕੰਮ।
ਕੀ ਕੀਤਾ ਮਾਤਾ ਨੇ ਹੁਣ?
ਕੀ ਕਰਨਾ ਸੀ, ਚੁਗਲੀਆਂ ਕਰਨ ਦੀ।
ਵੇਖ ਲਾ, ਇਹ ਨਹੀਂ ਸੁਧਰਦੀ। ਅੱਗੇ ਮੈਂ ਇੱਥੇ ਝਾੜੂ ਮਾਰਨ ਦੀ ਤੇ ਬਾਪੂ ਮੈਂ ਏਦਾਂ ਝਾੜੂ ਮਾਰਨ ਦੀ ਤੇ ਗਾੜੀ ਆਣ ਕੇ ਬਹਿ ਗਿਆ। ਜੇ ਕਿਤੇ ਮਾਰ
ਨਹੀਂ ਬਾਪੂ ਵੀ ਪਖੰਡ ਕਰਦਾ, ਜੇ ਪਿੱਛੋਂ ਧਾਰ ਕੱਢ ਕੇ ਲਿਆਇਆ ਤੇ ਕੀ ਗੱਲ ਅੰਦਰ ਜਾ ਕੇ ਨਹੀਂ ਰੱਖ ਸਕਦੇ?
ਆਹੋ, ਇੱਥੇ ਰਾਤੀ ਮੇਰੇ ਗਾੜੀ ਆਣ ਕੇ ਬਾਲਟੀ, ਮੈਂ ਮੈਂ ਤੇ ਝਾੜੂ ਮਾਰਨ ਦੀ, ਹੁਣ ਮੈਂ ਕੰਮ ਛੱਡ ਕੇ ਜਾਵਾਂ ਰੱਖਣ, ਤੇ ਜਿਹੜਾ ਬੰਦਾ ਪਿੱਛੇ ਆ ਜੇ ਅੱਗੇ ਵੀ ਤੇ ਜਾ ਹੀ ਸਕਦਾ ਵਾ।
ਆ ਮੈਨੂੰ ਕਹਿੰਦੇ ਸੁਮਨ ਫੜ ਲਾ ਹੁਣ ਗੰਦੇ ਆ, ਮੈਂ ਨੈਪੀ ਫੜਿਆ ਤੇ ਮੈਂ ਕਿੱਦਾਂ ਦੁੱਧ ਫੜ ਲੈਣਾ ਸੀਗਾ? ਹੁਣ ਹੱਥ ਸਾਫ਼ ਕਰਦੀ ਤੇ ਫੇਰ ਹੀ ਫੜਨਾ ਸੀਗਾ।
ਆਹ ਤੇ ਜੇ ਫੜ ਲਈ ਆਹ ਤੇ ਜੇ ਫੜ ਲੈਂਦੀ ਕਿਤੇ ਤੇ ਮੁੜ ਕੇ ਕਹਿ ਦੇਣਾ ਇਹਨੂੰ ਅਕਲ ਨਹੀਂ ਹੈਗੀ।
ਆਹੋ, ਜੇ ਮਾਤਾ ਹੀ ਆ ਤੇ ਕਹਿੰਦੀ ਇਹਦਾ ਆਪਰੇਸ਼ਨ ਹੋਇਆ ਤੇ ਫਿਰ ਕੀ ਹੋਇਆ, ਇਹਨੂੰ ਧਾਰ ਕੱਢਣ ਡਾਇਆ ਕਰੋ।
ਅੱਛਾ, ਵੇਖ ਲਾ, ਤੇ ਮਾਤਾ ਆਪ ਘੋੜੇ ਵਰਗੀ, ਇਹਨੂੰ ਕੀ ਗੱਲ ਵਾ?
ਆਹੋ। ਆਹੋ ਗੱਲ ਆ, ਇਹ ਵੱਡੀ ਦਾ ਜਦੋਂ ਵਿਆਹ ਹੋਇਆ ਇਹ ਗੁੱਟ ਤੜਾ ਲਿਆ ਸੀ ਤੇ ਮੇ- ਤੇਰੇ ਵਾਰੀ ਤੇ
ਮੇਰੇ ਵਾਰੀ ਟਾਈਫਾਇਡ ਬੁਖਾਰ ਹੋਇਆ, ਇਹਦੇ ਲੱਤਾਂ ਨਹੀਂ ਤੁਰਦੀਆਂ ਹੁੰਦੀਆਂ ਇਹਦੀਆਂ।
ਆਹੋ। ਤੇ ਮੇਰੇ ਵਾਰੀ ਜਿੱਦਬਾਜ਼ੀ ਚੱਲਣ ਡੈ ਪਈ ਤੁਹਾਡੇ ਤਿੰਨਾਂ ਚ। ਮੈਂ ਮੇਰੀ ਭਾਬੀ ਕਹਿੰਦੀ ਚੱਲ ਤੂੰ ਤੇ ਸੁੱਖ ਲੈਣਾ ਤੇ ਤੇਰੀਆਂ ਦਰਾਣੀਆਂ ਜਠਾਣੀਆਂ ਅੱਗੇ ਤੇਰੀ ਸੱਸ ਤੇ ਘੋੜੇ ਵਰਗੀ ਐ, ਤੇ ਆਹ ਸੁੱਖ ਮਿਲ ਲਿਆ ਮੈਨੂੰ।
ਓਦਾਂ ਸੁਮਨ, ਗੱਲ ਜਿਹੜੀ ਮਰਜ਼ੀ ਹੋਵੇ ਲੈ ਦੇ ਕੇ ਤੂੰ ਮੇਰੇ ਵੱਲ ਹੀ ਲੈ ਆਉਣੀ। ਦੱਸ ਮੈਂ ਕੀ ਕਰਨਾ ਸੀ ਇਕੱਲੀ ਨੇ? ਮਾਤਾ ਨੂੰ ਚਾਹੀਦਾ ਸੀ ਸੁੱਖ ਦਵਾਉਣਾ। ਮੇਰੇ ਵਾਰੀ ਉਹਨੇ ਮੈਨੂੰ ਕਿਹੜਾ ਦਵਾਇਆ? ਮੈਨੂੰ ਤਾਂ ਲੋਕ ਵੇਖਣ ਘੱਟ ਆਉਂਦੇ ਹੁੰਦੇ ਸੀ ਤੇ ਮਾਈ ਦਾ ਪਤਾ ਜ਼ਿਆਦਾ ਲੈਣ ਆਉਂਦੇ ਹੁੰਦੇ ਸੀ।
ਆਹ ਮਾਈ ਦਾ ਪਤਾ ਨੀ।
ਮੇਰੇ ਨਾਲ ਵੀ ਤੇਰੇ ਵਾਲਾ ਹੀ ਇਹੋ ਕੁਛ ਹੀ ਹੋਇਆ ਵਾ। ਮੇਰੇ ਨਾਲ ਇਹ ਨਹੀਂ ਕਿ ਵੱਖਰਾ ਹੀ ਕੁਛ ਹੋਇਆ ਜੇ ਮੈਂ ਪਹਿਲੋਂ ਆ ਗਈ ਤੇਰੇ ਨਾਲੋਂ ਤੇ।
ਸਾਡੇ ਘੁੰਮਣ ਫਿਰਨ ਦੇ ਦਿਨ ਹੀ ਤੇ ਸਾਨੂੰ ਬਾਹਰ ਘਰ ਬਿਠਾ ਲਿਆ, ਕਦੀ ਕੋਈ ਲੜ ਪਿਆ ਤੇ ਕਦੀ ਕੋਈ ਲੜ ਪਿਆ।
ਕੀ ਰੌਲਾ ਪਾਇਆ ਸਿਰ ਸਿਰ ਤੇ?
ਤੇਰੇ ਸਾਹਮਣੇ ਹੀ ਆ, ਅੱਗੇ ਵੇਖਣ ਹੀ ਡਿਆ ਤੂੰ ਬਾਪੂ ਨੇ ਕਿੱਦਾਂ ਲਿਆ ਕੇ ਬਾਲਟੀ ਸਾਹਮਣੇ ਰੱਖੀ।
ਤੇ ਬਾਪੂ ਵੀ ਐਵੇਂ ਜਾਣ ਕੇ ਪੰਗੇ ਲੈਣ ਡਿਆ ਕੇ ਵੀ ਜਦੋਂ ਨਹੀਂ ਹੁੰਦਾ ਤੇ ਬੰਦਾ ਡੰਗਰ ਜ਼ਰੂਰੀ ਰੱਖਣੇ, ਦੋ ਕਿਲੋ ਦੁੱਧ ਹੀ ਫੜ ਲਿਆਵੇ ਕਿਤੋਂ।
ਨਾ ਐਵੇਂ ਹੀ ਵਾਧੂ ਹੀ ਮੁੜ ਕੇ ਗੱਲਾਂ ਸਾਨੂੰ ਸੁਣਾਉਂਦੇ ਰਹਿੰਦੇ। ਹੁਣ ਮੰਮੀ ਇਹਦੇ ਅੰਦਰ ਕਹਿਣ ਡਈ, ਕਹਿੰਦੀ ਪ੍ਰੈਸ਼ਰ ਨਹੀਂ ਹੋਇਆ ਫਿਰ ਕੀ ਹੋਇਆ, ਇਹਨੂੰ ਧਾਰ ਕੱਢਣ ਡਾਇਆ ਕਰੋ। ਮੇਥੋਂ ਹੁੰਦਾ ਵਾ, ਮੇਥੋਂ ਤਾਂ ਬੈਠਾ ਖਲੋਤਾ ਨਹੀਂ ਜਾਂਦਾ ਜੇ।
ਵੇਖ ਲਓ,
ਤੇ ਤੂੰ ਕਹਿਣਾ ਹੀ ਨਾ ਆਪ ਤੇ ਤੁਹਾਨੂੰ ਬੁਖਾਰ ਚੜ ਜੇ ਤੇ ਤੁਹਾਡੇ ਕੋਲ ਨਿਕਲਦੀ ਨਹੀਂ ਹੈ ਤੇ ਮੇਰਾ ਤੇ ਫੇਰ ਪ੍ਰਸ਼ਨ ਹੋਇਆ।
ਆਹੋ।
ਉਦੋਂ ਤਾਂ ਮੰਮੀ ਆਂਦੀ ਰਹਿੰਦੀ ਜਿੱਦਾਂ ਬੱਸ ਨੀ ਰੋਡ ਵਿੱਚ ਟੁੱਟ ਭੱਜ ਲੱਗੀ, ਓਦਾਂ ਮੇਰੇ ਸਰੀਰ ਨੂੰ ਟੁੱਟ ਭੱਜ ਲੱਗੀ ਆ। ਸਾਡੇ ਵਾਰੀ ਕੋਈ ਟੁੱਟ ਭੱਜ ਨਹੀਂ ਹੁੰਦੀ ਸਰੀਰ ਨੂੰ।
ਰਾਤ ਕੀ ਗੱਲ ਮੈਨੂੰ ਟੁੱਟ ਭੱਜ ਨਹੀਂ ਹੁੰਦੀ?
ਪਖੰਡ ਕਰਦੀ ਮਾਤਾ ਵੀ ਓਦਾਂ।
ਗੱਲਾਂ ਹੀ ਐਵੇਂ ਕਰਦੇ ਰਹਿੰਦੇ ਵਾਧੂ ਹੀ।
ਤੇ ਇਹ ਵੀ ਮਾ- ਬੁੱਢਾ ਵੀ ਨਾ ਉਹਦੀ ਗੱਲ ਹੀ ਪੱਕੀ ਦਿਲ ਤੇ ਲਾ ਕੇ ਬੈ, ਹੁਣ ਜਾਣ ਵਾਲਾ ਤੇ ਚਲ ਗਿਆ,
ਤੇ ਹੁਣ ਉਹਦੀ ਉਨੀ ਲਿਖੀ ਹੋਊਗੀ, ਉਹ ਆਪਣੀ ਭੋਗ ਗਈ।
ਆਹੋ।
ਹੁਣ ਮਰਨ ਵਾਲਿਆਂ ਨਾਲ ਮਰਿਆ ਥੋੜੀ ਜਾਂਦਾ ਵਾ।
ਓਦਾਂ ਸਹੀ ਗੱਲ, ਸਾਰਾ ਕਸੂਰ ਡੈਡੀ 'ਚ ਹੀ ਆ। ਡੈਡੀ ਪਿੱਛੋਂ ਆ ਸਕਦਾ ਕਿ ਇੰਨਾ ਕੁ ਰਸੋਈ ਤੱਕ ਜਾਂਦੇ ਕੀ ਗੱਲ, ਤੇ ਚੁੱਪ ਕਰਕੇ ਬਾਲਟੀ ਰੱਖਦਾ ਤੇ ਨਾ ਗੱਲ ਵੱਧਦੀ ਤੇ ਨਾ ਕੁਛ ਪੰਗਾ ਪੈਂਦਾ।
ਨਹੀਂ ਤੇ ਪਹਿਲੀ ਗੱਲ ਧਾਰ ਹੀ ਨਾ ਕੱਢਣ ਦਿੰਦੇ ਕਿ ਮੈਂ ਠੀਕ ਹੀ ਨਹੀਂ, ਆਪੇ ਕੱਢ ਲਿਓ ਜਿਹਨੂੰ ਲੋੜ ਹੈ ਆਪੇ ਕੱਢ ਲਿਆਉਂਦਾ।
ਕੰਮ ਕਰਕੇ ਤੇ ਮੁੜ ਕੇ ਸਾਂਝਾ ਜਤਾਈ ਜਾਣਾ।
ਐਵੇਂ ਹੀ
ਉਹ ਚੱਲ ਜਾ ਤੂੰ ਜਿਹੜਾ ਕੰਮ ਚੱਲੀ ਕਰਕੇ ਆ।
ਇਹਨਾਂ ਦਾ ਇਹੋ ਹਾਲ ਰਹਿਣਾ ਵਾ। ਚੱਲੀ ਮੈਂ ਤੇ।
ਆਹੋ, ਤੂੰ ਵੀ ਦੋਵੇਂ ਬੜੀਆਂ ਪੱਤਰੀਆਂ।
ਚੱਲ ਤੂੰ ਹੀ ਸਹੀ ਪੱਧਰਾ। ਹਾਂ,
ਇਹ ਮੈਂ ਇਹ ਮੈਂ ਏਦਾਂ ਏਦਾਂ ਸੁਧਾਰਨਾ ਸੁਧਾਰਨਾ ਪੈਣਾ ਇਹਨਾਂ ਨੂੰ।
ਨਿਆਣਿਆਂ ਨੇ ਡਸਟਰ ਪਤਾ ਨੀ ਕਿੱਥੇ ਰੱਖਿਆ ਯਾਰ।
ਹਾਏ ਹਾਏ, ਆਹ ਪੱਤਿਆਂ ਨੂੰ ਕੀ ਹੋ ਗਿਆ ਵਾ? ਹਾਏ ਹਾਏ, ਹਿੱਲਣ ਹੀ ਨਹੀਂ ਡਏ ਪੱਤੇ ਇੱਥੋਂ। ਹੈ ਤੇ ਇੱਥੇ ਕੱਖ ਵੀ ਨਹੀਂ ਆ। ਪੱਤੇ ਕਾਹਦੇ ਨਾਲ ਜਾਮ ਹੋ ਗਏ ਆ? ਕਿੰਨੇ ਵੇਖ ਲਿਆ, ਕਿੰਨੇ ਕਹਿਣਾ ਸ਼ੈਤਾਨ ਹੋ ਗਈ ਖਰੇ। ਉਹਨਾਂ ਨੂੰ ਹੋ ਕੀ ਗਿਆ? ਥੱਲੇ ਕਿਹੜੀ ਕੋਈ ਬੂੰਦ ਲੱਗੀ ਸੀ? ਹਾਏ ਹਾਏ, ਜ਼ੋਰ ਹੋ ਗਿਆ ਪਰ ਇਹ ਨਹੀਂ ਖਿੱਚ ਜਾਣ ਡੇ। ਚੱਲ ਇੱਕ ਵਾਰੀ ਫੇਰ। ਹਾਏ ਹਾਏ, ਇਹ ਭੂਤ ਹੁੰਦਾ ਕੋਈ? ਨਹੀਂ ਨਹੀਂ, ਭੂਤ ਨਹੀਂ ਹੁੰਦੇ। ਵੇਖਿਆ ਇੱਕ ਵਾਰੀ ਫੇਰ, ਮੈਨੂੰ ਲੱਗਦਾ ਕੋਈ ਬਾਪੂ ਨੇ ਤੇ ਨਹੀਂ ਸ਼ਰਾਪ ਦੇ ਦਿੱਤਾ, ਇਹਦਾ ਲੱਗ ਗਿਆ ਹੋਵੇ ਮੈਨੂੰ। ਪੱਕਾ ਨਹੀਂ ਪਤਾ, ਪਰ ਬਾਪੂ ਵੀ ਕਿਹੜਾ ਸਹੀ ਆ। ਸ਼ਰਾਬ ਤੇ ਸਹੀ ਬੰਦੇ ਦਾ ਲੱਗਦਾ ਹੁੰਦਾ, ਉਹ ਵੀ ਜਾਣ ਜਾਣ ਕੇ ਚਿੜਚਿੜੀਆਂ ਛੇੜਦਾ। ਫੜਾ ਪੱਤਿਆਂ ਨੂੰ ਕਿ ਨਾ ਫੜਾ ਹੁਣ? ਹਾਏ, ਜੇ ਕਿਤੇ ਮਾਤਾ ਬਾਹਰ ਆ ਗਈ ਨਾ, ਨੇ ਕਹਿਣਾ ਜਾਣ ਕੇ ਖੇਡਾਂ ਖੇਡਣ ਡਈ ਆ, ਤੇ ਮੈਨੂੰ ਪਤਾ ਮੇਰੇ ਨਾਲ ਕੀ ਹੋਣ ਡਿਆ ਇੱਥੇ। ਸਾਹ ਨਾ ਸਾਹ ਨਹੀਂ ਰਲਣ ਡਿਆ। ਚੁੱਕਾ ਹੁਣ। ਵਾਹਿਗੁਰੂ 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 ਵਾਹਿਗੁਰੂ। ਫੜੀ ਗਏ। ਹਾਏ, ਬਾਬਾ ਜੀ ਨੇ ਸਾਥ ਦੇ ਦਿੱਤਾ ਮੇਰਾ, ਹੁਣ ਨਹੀਂ ਹੈਗਾ ਕੁਛ ਵੀ। ਚੱਲ ਚੱਲ, ਲੈ ਜਾ ਦਵਾ ਦਵਾ। ਫੜੀ ਗਏ। ਅੱਛੀ ਲੱਗੇ ਬਾਕੀ ਦੇ ਪੱਤਿਆਂ ਨੂੰ।
ਹਾਏ ਹਾਏ, ਸਾਰਾ ਝਾੜੂ ਲਾ ਲਿਆ ਤੇ ਕੂੜਾ ਇੱਥੇ ਇਕੱਠਾ ਕਰਤਾ। ਹੱਥ ਤੇ ਮੈਂ ਬਾਅਦ ਚ ਧੋਨੀ ਆ, ਪਹਿਲਾਂ ਇਹਨੂੰ ਹੀ ਪੁੱਛਣੀ ਆ ਭਲਾ ਵੀ ਕੂੜਾ ਇੱਥੇ ਕਿਉਂ ਇਕੱਠਾ ਕੀਤਾ ਏ। ਆ ਲੈਂਦੀ ਆ।
ਹਾਏ, ਕੌਣ ਕੌਣ ਕੌਣ?
ਹਾਏ ਹਾਏ, ਇਹਨੂੰ ਕੀ ਹੋ ਗਿਆ? ਇਹਨੂੰ ਵੀ ਭੂਤ ਦਿਖ ਪਿਆ? ਐਡੀ ਵੱਡੀ ਮੈਂ ਖਲੋਤੀ, ਇਹਨੂੰ ਦੱਸ ਦਿਖਾਈ ਨਹੀਂ ਦਿੱਤੇ। ਪੁੱਛਣੀ ਆ ਭਲਾ ਇਹ ਕਾਹਤੋਂ ਡਰੀ ਹੈ। ਆ ਵੀ ਇੱਥੇ ਸੁੱਟ ਗਈ। ਰਹਿਣ ਦੇ ਕੂੜਾ, ਮੈਂ ਵੀ ਨਹੀਂ ਚੁੱਕਣਾ, ਪਿਆ ਰਹਿਣ ਦੇ ਇੱਥੇ ਆਪੇ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਬਣ ਡਿਆ ਜੀ?
ਆ ਵੇਖੋ ਭਾਂਡੇ ਡਈ ਹਾਂ ਧੋਣ। ਹੈਂ, ਚੱਲ ਆ ਜਾ ਉੱਥੇ।
ਆ ਤੋਰੀਆਂ ਤਾਰੀਆਂ ਲੱਗਦੀਆਂ?
ਨਹੀਂ, ਇਹ ਤੋਰੇ ਤੋਰੇ ਨਹੀਂ ਲੱਗਦੀਆਂ, ਫੁੱਲ ਪਏ ਨੇ ਤੇ
ਮੈਂ ਤਾਂ ਕਹਿੰਦੀ ਸਾਡੇ ਵੱਲਾਂ ਬੜੀਆਂ ਹੋਈਆਂ, ਮੈਂ ਪੁੱਛ ਕੇ ਆਉਂਦੀ ਵੀ ਲੱਗਦੀਆਂ ਕਿ ਨਹੀਂ ਲੱਗਦੀਆਂ।
ਹੁਣ ਲੱਗਣਗੀਆਂ। ਚੱਲ ਆ ਜਾ ਜੋਤੀ। ਕੀ ਕਰਦੀ ਆਈ ਆਂ?
ਕੁਛ ਵੀ ਨਹੀਂ ਕਰਨਾ ਕੀ ਚਾਚੀ,
ਹਾਂ,
ਤੁਸੀਂ ਭਾਂਡੇ ਭਾਂਡੇ ਧੋਂਦੇ?
ਆ ਭਾਂਡੇ ਧੋਤੇ, ਚਾਹ ਚੂਹ।
ਪ੍ਰਾਹੁਣੇ ਆਏ?
ਹਾਂ ਹਾਂ, ਪ੍ਰਾਹੁਣੇ ਆਏ ਹੈਗੇ, ਚਾਚੇ ਦੇ ਪਤਾ ਕਰਨ ਆਏ ਹੈਗੇ ਤੇ ਉਹ ਹੁਣੇ ਗਏ ਤੇ ਮੈਂ ਕਿਹਾ ਭਾਂਡੇ ਭੁੰਡੇ ਸਾਫ਼ ਕਰ ਲੈਣੀ ਆ। ਤੂੰ ਕੀ ਕਰਦੀ ਆਈ?
ਕੁਛ ਹੁਣ ਮੈਂ ਕਰਨਾ ਕੀ, ਮਨ ਜੇ ਨਹੀਂ ਘਰ ਲੱਗਣ ਡਿਆ ਤੇ ਮੈਂ ਚੱਲ ਚਾਚੀ ਵੱਲੋਂ ਹੋ ਕੇ ਆਉਣੀ ਆ।
ਹੂੰ
ਵੇਲਾ ਜੀਆਂ ਨਾਲ ਹੀ ਰੌਣਕ ਹੁੰਦੀ ਹੁਣ, ਵੇਲਾ ਚਾਚਾ ਜੀ ਕਰਕੇ ਕਿੰਨੇ ਪ੍ਰਾਹੁਣੇ ਆਉਂਦੇ ਆ, ਕੁੜੀਆਂ ਤੁਹਾਡੀਆਂ ਵੀ ਕੋਈ ਵੀ।
ਹੂੰ
ਤੇ ਮੈਂ ਤਾਂ ਅੱਗੇ ਕਹਿਣ ਡਈ ਸੀ, ਮੈਂ ਕਿਹਾ ਵੀ ਕੁੜੀਆਂ ਦੇ ਤੋਂ ਮੈਨੂੰ ਚੇਤਾ ਆਇਆ ਵੀ ਅਮਰਤ ਤੇ ਮਨਪ੍ਰੀਤ ਇਹ ਝਟਪਟ ਹੀ।
ਜਿੰਨੇ ਜੀ ਉਨੀ ਰੌਣਕ ਹੁੰਦੀ ਆ। ਤੇ ਅੱਗੇ ਵੇਖ ਮਨਪ੍ਰੀਤ ਵੀ ਵੀ ਚਲ ਆ ਜਾਂਦੀ ਸੀ ਹੈਂ, ਤੇ ਆਪਣੀ ਦੂਸਰੀ।
ਹੁਣ ਮੈਂ ਅੱਗੇ ਕਹਿਣ ਡਈ ਵੀ ਜਿੱਦਾਂ ਹੁਣ ਰੱਖੜੀ ਤੇ ਆਉਣਾ ਹੋਣਾ, ਮੰਨੀ ਹੋਣਾ ਸਾਰਿਆਂ ਤੁਹਾਡੇ ਰੱਖੜੀ ਬੰਨਣ, ਤੇ ਹੁਣ ਜਦੋਂ ਨਾ ਮਨ ਮਨਪ੍ਰੀਤ ਨੇ ਨਾ ਆਉਣਾ ਨਾ ਅਮਰਤ ਨੇ ਆਉਣਾ।
ਹਾਂ ਹਾਂ, ਤੇ ਹੁਣ ਤੈਨੂੰ ਯਾਦ ਆਉਂਦੀ ਹੋਣੀ ਆ। ਤੇ ਉਦੋਂ ਤੈਨੂੰ ਵੀ ਨਹੀਂ ਸੀ ਸਾਰ ਹੈਗੀ ਹੈਂ ਜਦੋਂ ਉਹ ਸੀ ਇੱਥੇ, ਤੇ ਹੁਣ ਤੈਨੂੰ ਹੁਣ ਪਤਾ ਲੱਗਾ ਹੈ ਨਾ, ਧੀਆਂ ਧੀਆਂ ਹੀ ਹੁੰਦੀਆਂ ਵਾ ਹੈਂ।
ਵਾਕਿਆ ਚਾਚੀ ਧੀਆਂ ਤੇ ਤਰੇਕਾਂ ਨਾਲ ਹੀ ਰੌਣਕ ਹੁੰਦੀ ਘਰ ਦੀ।
ਆਹੋ, ਤੇ ਹੋਰ ਜੀ, ਤੇ ਹੋਰ ਹੁਣ ਹੁੰਦਾ ਨਾ ਕੋ ਕੋ ਹਨਾ।
ਚਾਚੀ ਹੁਣ ਮੈਨੂੰ ਇਹ ਪਤਾ ਜੇ ਵਿਚਾਰੀ ਨੂੰ ਮੈਂ ਵਿਚਾਰੀ ਨੂੰ ਮੈਂ ਸੌ ਵੀ ਦੇ ਦੇਣਾ ਖਿਜੀ ਨੇ, ਪਰ ਮੈਂ ਦੇਣਾ, ਪਰ ਅਗਲੀ ਨੇ ਉੱਥੇ ਜਾ ਕੇ ਚਾਚੀ ਉਹਨਾਂ ਨੂੰ ਕਹਿ ਦੇਣਾ ਮੈਨੂੰ ਪੰਜ ਸੌ ਮੇਰੀ ਭਾਬੀ ਨੇ ਦਿੱਤਾ, ਇੰਨਾ ਮੇਰੇ ਢੱਕਣੇ ਢੱਕਦੀ, ਪਰ ਮੈਨੂੰ ਕਦਰ ਹੀ ਨਾ ਆਈ ਉਹਨਾਂ ਦੀ ਰੱਖਣ ਦੀ ਨਾ ਸਾਂਭਣ ਦੀ।
ਹੂੰ ਤੇ ਹੋਰ ਤੇ ਹੋਰ ਧੀਆਂ ਤੇ ਫਿਰ ਵੀ ਆਪਣਾ ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰਦੀਆਂ ਨੇ, ਕੋਲੋਂ ਕਰਕੇ ਦੱਸ ਦਿੰਦੀਆਂ ਸਾਨੂੰ ਇਹ ਮਾਂ ਪਿਓ ਨੇ ਦਿੱਤਾ ਵਾ ਹੈਂ।
ਹੁਣ ਭੈਣਾਂ ਆਉਣਗੀਆਂ, ਘੜੀ ਪਲ ਆਉਣਗੀਆਂ, ਚਲ ਜਾਂਦੀਆਂ, ਉਸੇ ਵੇਲੇ ਚਲ ਜਾਣਾ।
ਹਾਂ
ਉਹ ਤਾਂ ਵਿਚਾਰੀ ਨੂੰ ਮੈਂ ਮਨਪ੍ਰੀਤ ਨੂੰ ਕਹਿਣਾ, ਮਨਪ੍ਰੀਤ ਮੈਂ ਆਪਣੇ ਪਿੰਡ ਰੱਖੜੀ ਲੈ ਕੇ ਜਾਣਾ, ਤੇ ਵਿਚਾਰੀ ਨੇ ਕਹਿਣਾ ਭਾਬੀ ਮੈਂ ਕੋਈ ਗੱਲ ਨਹੀਂ ਆ ਜਾਨੀ ਆ, ਮੈਂ ਘਰ ਦਾ ਸਾਰ ਲੂੰਗੀ, ਤੂੰ ਚਲ ਜਾ।
ਹੂੰ। ਹੁਣ ਤੇ ਅਸੀਂ ਵੀ ਜਦੋਂ ਜਾਂਦੇ ਤਾਂ ਘਰ ਤੁਹਾਡਾ ਖਾਲੀ ਖਾਲੀ ਲੱਗਦਾ, ਜੀ ਨਹੀਂ ਕਰਦਾ ਜਾਣ ਨੂੰ। ਆਪ ਹੀ ਘਰ ਖਾਲੀ ਖਾਲੀ ਲੱਗਦਾ ਵਾ।
ਇਹ ਤਾਂ ਬਹੁਤ ਆਉਣ ਡਿਆ।
ਅੱਗੇ ਮਨਪ੍ਰੀਤ ਨੇ ਆਉਣਾ, ਅੰਮ੍ਰਿਤ ਨੇ ਆਉਣਾ, ਕਿਤੇ ਰੌਣਕ ਲੱਗੀ ਹੁੰਦੀ ਤੇ
ਅਜੇ ਅਮਰਤ ਦਾ ਹੋਰ ਰੁਕਦਾ ਹਿਸਾਬ ਹੀ ਹੈ, ਜੇ ਮਨਪ੍ਰੀਤ ਵਰਗੀ ਤੇ ਕੁੜੀ ਲੱਭਣੀ ਨਹੀਂ ਨਾ।
ਹੂੰ ਬੜ ਜਿੰਨੇ ਜੀ ਉਨੀ ਰੌਣਕ ਹੁੰਦੀ ਸੀਗੀ, ਵੇਰਾ ਭਰਿਆ ਹੁੰਦਾ ਸੀ, ਆਉਂਦੇ ਜਾਂਦੇ ਨੇ ਝੱਟ ਉੱਥੇ ਵੜ ਜਾਣਾ। ਹੁਣ ਤੇ ਜੀ ਨਹੀਂ ਕਰਦਾ ਤੁਹਾਡੇ ਘਰ ਵੱਲ ਵੇਖਣ ਨੂੰ, ਖਾਲੀ ਖਾਲੀ ਘਰ ਹੈ ਤੁਹਾਡਾ।
ਮੇਰਾ ਤਾਂ ਆਪ ਡੈਡੀ ਨੂੰ ਜੀ, ਡੈਡੀ ਵੀ ਸਿੱਧੇ ਮੂੰਹ ਨਹੀਂ ਗੱਲ ਕਰਦੇ।
ਹੂੰ
ਡੈਡੀ ਖਿਜੇ ਖਿਜੇ ਜੇ ਕੋਈ ਕੰਮ ਖਿਜੇ ਫਿਰਦੇ ਹੁੰਦਾ ਹੀ ਆ।
ਹੂੰ। ਦੇਖਿਆ ਹੁਣ ਫਿਰ ਪਤਾ ਲੱਗਦਾ ਨਾ ਜਦੋਂ ਬੰਦਾ ਏਦਾਂ ਹੋ ਜੇ।
ਚਾਚੀ ਉਹਦਾ ਸੁੱਖ ਵੀ ਧੀਆਂ ਹੀ ਜ਼ਿਆਦਾ ਮਾਂ ਪਿਓ ਦੀ ਮੰਗਦੀਆਂ, ਹੋਰ ਨਹੀਂ ਕੋਈ ਮੰਗਦਾ।
ਹਾਂ ਹੂੰ ਨਾ ਹੋਰ ਕੋਈ ਵੀ ਨੀ ਮੰਗਦਾ ਹੈਗਾ, ਜਿੰਨੀਆਂ ਧੀਆਂ ਮੰਗਦੀਆਂ ਉਹਨਾਂ ਕੋਈ ਵੀ ਨਹੀਂ ਮੰਗਦਾ ਹੈਗਾ। ਹਰ ਵੇਲੇ ਜੈ ਮੰਗਦੀਆਂ ਮਾਂ ਪਿਓ ਦੀ, ਸੋਚਦੇ ਰਹਿੰਦੀਆਂ।
ਉਹਦਾ ਫੇਰ ਵਿਚਾਰੀਆਂ ਫੇਰ ਕਹਿਣਾ
ਹਾਂ, ਹੁਣ ਰੱਖੜੀ ਆਉਣੀ ਹੈ ਤੇ ਹੁਣ ਤੈਨੂੰ ਚੇਤੇ ਆਉਣੇ ਆ।
ਹਾਏ ਮੇਰੇ ਦਿਲ ਨੂੰ ਤਾਂ ਦੋ ਪਹਿਲਾਂ ਹੀ ਪੈਣ ਡੇ ਆ।
ਹੂੰ
ਅਜੇ ਮੇਰਾ ਤਾਂ ਆਹ ਹਾਲ ਆ, ਅਜੇ ਅਬੇ ਦੇ ਪਾਪਾ ਦਾ ਕੀ ਹਾਲ ਹੋਣਾ, ਉਹਦੇ ਦਿਲ ਤੇ ਕੀ ਬੀਤਣੀ ਆ ਰੱਖੜੀ ਵਾਲੇ ਦਿਨ।
ਹੂੰ ਤੇ ਹੋਰ ਬੜੀ ਮੁਸ਼ਕਲ ਆ ਕਿ ਹੂੰ, ਕੀ ਕਰਨਾ ਫਿਰ, ਹੁਣ ਤੇ ਹੌਸਲਾ ਹੀ ਆ।
ਉਹ ਤਾਂ ਉਦਣ ਦਾ ਜਿੱਦਣ ਦਾ ਮਨਪ੍ਰੀਤ ਅੰਮ੍ਰਿਤਪਾਲ ਸੁਣਿਆ ਅੰਦਰੋਂ ਹੀ ਨਹੀਂ ਬਾਹਰ ਨਿਕਲਦੇ।
ਹੂੰ
ਜੇ ਕੋਈ ਆਉਂਦਾ ਉਹਦੇ ਮੱਥੇ ਹੀ ਨਹੀਂ ਲੱਗਦੇ, ਪਤਾ ਨਹੀਂ ਉਹਨਾਂ ਨੂੰ ਹੋ ਕੀ ਗਿਆ।
ਮੱਥੇ ਕਿਸ ਤਰ੍ਹਾਂ ਲੱਗਣ।
ਪਤਾ ਨਹੀਂ ਆਂਦਾ ਮੈਨੂੰ ਉਹਦੇ ਲਾਗੇ ਤੇ ਫਿਰ ਗੱਲ ਉਹਨੂੰ ਤਾਂ ਪਤਾ ਨਹੀਂ ਕੀ ਹੋ ਜਾਂਦਾ ਵਾ ਜਦੋਂ ਉਹਦੀਆਂ ਭੈਣਾਂ ਦਾ ਗੱਲ ਕਰੀਏ ਨਾ।
ਹੂੰ ਹੂੰ।
ਭੈਣ ਭਰਾ ਬੜੀ ਚੀਜ਼ ਹੁੰਦੀ ਜੋਤੀ। ਭੈਣ ਆ
ਮੈਨੂੰ ਵੀ ਚਾਚੀ ਹੁਣ ਹੀ ਪਤਾ ਲੱਗਾ ਨਾ,
ਮਾਂ ਪਿਓ ਤੇ ਫੋਕਾ ਹੀ ਮਾਂ ਪਿਓ ਤੇ ਫੋਕਾ ਹੀ ਪਿਆਰ ਦੇ ਦਿੰਦੇ, ਇੰਨਾ ਹੀ ਬੜਾ ਹੁੰਦਾ ਵਾ।
ਆਪਣੀਆਂ ਭੈਣਾਂ ਤੋਂ ਬਿਨਾਂ ਕੋਈ ਭੈਣਾਂ ਵੀ ਨਹੀਂ ਬਣਦੀਆਂ। ਮੈਨੂੰ ਤਾਂ ਉਹ ਗੱਲ, ਮੈਨੂੰ ਤਾਂ ਨਨਾਣਾ ਰੱਖਣੀਆਂ ਹੀ ਨਹੀਂ ਆਈਆਂ।
ਹੂੰ ਉਹ ਤਾਂ ਤੈਨੂੰ ਮੈਂ ਆਖਣ ਡਈ ਆ, ਤੈਨੂੰ ਤਾਂ ਸਾਰ ਹੀ ਨਹੀਂ ਆਈ ਵੀ ਕਿਸ ਤਰ੍ਹਾਂ ਨਨਾਣਾਂ ਹੁੰਦੀਆਂ ਕਿੰਨੀਆਂ, ਕਿਸ ਤਰ੍ਹਾਂ ਨਹੀਂ।
ਉਹਨਾਂ ਸਗੋਂ ਵਿਚਾਰੀਆਂ ਨੇ ਮੇਰੇ ਨਾਲ ਵਾਧੂ ਕਰ ਜਾਣਾ ਕਿ ਸਾਡਾ ਛੱਡਾ ਮੈਨੂੰ ਕਰਦੇ ਰੱਖਣਾ, ਭਾਬੀ ਤੇਰਾ ਵੀ ਸੂਟ ਬਣਾ ਕੇ ਲਈ ਆ, ਵੀਰ ਦਾ ਵੀ ਬਣਾ ਕੇ ਲਈ, ਤੇ ਮੈਨੂੰ ਤਤੜੀ ਨੂੰ ਦੇਣ ਦਾ ਚੱਜ ਨਹੀਂ ਤੇ ਉਹਨਾਂ ਨੂੰ ਚੱਜ ਨਾਲ ਪੁੱਛ ਹੀ ਲੈਂਦੀ।
ਹੂੰ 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 ਦੇਖੋ ਹੁਣ ਤੈਨੂੰ ਸਾਰੇ ਚੇਤੇ ਆਉਣੇ ਹੁਣ।
ਮੈਂ ਤਾਂ ਆਪ ਕੱਲ ਅੰਦਰ ਬੈਠੀ ਵੀ ਹੰਡੀ ਸੋਚਣ ਡਈ ਹਾਂ ਵੀ ਜਦੋਂ ਡੈਡੀ ਉਦੋਂ ਮਨਪ੍ਰੀਤ ਆਈ ਤੇ ਡੈਡੀ ਕਹਿੰਦੇ ਵੀ ਦੇ ਕੁੜੀ ਨੂੰ ਪਿਆਰ, ਤੇ ਅਜੇ ਮੇਰੇ ਪਰਸ 'ਚ ਪੈਸੇ ਵੀ ਘਰ ਕਿੰਨੇ ਹੈਗੇ ਸੀ।
ਹਾਂ ਹੂੰ ਹੂੰ ਪਰ ਜੀ ਨਹੀਂ ਕੀਤਾ ਦੇਣ ਨੂੰ। ਹੈਂ ਆਂਦਾ
ਉਹਨਾਂ ਨੂੰ ਤੇ ਇਹ ਹੁੰਦਾ ਸੀ ਸਾਡੀ ਭਾਬੀ ਹੱਸ ਕੇ ਹੀ ਬੋਲੇ, ਇੰਨਾ ਹੀ ਬੜਾ।
ਆਂਦੇ ਨੇ ਪੁੱਤ ਅੱਡ ਹੁੰਦੇ ਜਾਇਦਾਦ ਵੰਡਣੇ ਨੂੰ ਤੇ ਧੀਆਂ ਹੱਥਾਂ ਦਾ ਦਿੱਤਾ ਲੈ ਜਾਂਦੀਆਂ ਨੇ।
ਸੱਚੀ ਮੈਨੂੰ ਤਾਂ ਆਪ ਹੁਣ ਪਛਤਾਵਾ ਹੁੰਦਾ, ਪਰ ਹੁਣ ਮੈਂ ਪਛਤਾ ਕੇ ਕੀ ਕਰਾਂ ਜਦੋਂ ਮੈਨੂੰ ਦੋਵੇਂ ਨਹੀਂ ਦੀਦੀਆਂ, ਮੈਂ ਕਿਹਨੂੰ ਕਵਾਂ?
ਹੂੰ ਹੂੰ
ਕਿ ਉਹ ਅੱਜ ਮੇਰੀਆਂ ਸੁਣਦੀ ਹੁੰਦੀਆਂ ਗੱਲਾਂ ਤੇ ਅੱਜ ਕਹਿੰਦੀਆਂ ਵੀ ਸਾਡੀ ਭਾਬੀ 'ਚ ਫਰਕ ਪਿਆ ਵਾ ਲੱਗਦਾ ਸਾਨੂੰ।
ਹੂੰ
ਪਰ ਹੁਣ ਮੇਰਾ ਚੰਗੀ ਬਣਨ ਦਾ ਵੀ ਕੋਈ ਫਾਇਦਾ ਨਹੀਂ।
ਨਹੀਂ ਫਾਇਦਾ ਹੀ ਕੋਈ ਨਹੀਂ ਤੇ। ਹਾਂ, ਹੁਣ ਜਿੰਨਾ ਮਰਜ਼ੀ ਤੂੰ ਚੰਗੀ ਬਣ ਕੇ ਦਿਖਾ ਲੈ, ਹੁਣ ਕੋਈ ਹੈ ਹੀ ਨਹੀਂ।
ਮੈਂ ਜਿੰਨੀ ਮ-
ਕੀ ਕਰਨਾ ਫਿਰ? ਚੱਲ ਹੁਣ ਹੌਸਲਾ ਰੱਖ, ਕੀ ਕਰਨਾ ਫਿਰ? ਏਦਾਂ ਕਰੇਗੀ ਤੇ ਬਿਮਾਰ ਹੋ ਜਾਏਗੀ। ਹੂੰ ਹੁਣ ਤੇ ਹੌਸਲਾ ਹੀ ਆ।
ਚੱਲ ਚਾਚੀ ਮੈਂ ਵੀ ਘਰ ਵੇਖਾਂ ਜਾ ਕੇ।
ਕੀ ਸੋਚਾਂ ਚ ਪਏ ਜੇ?
ਉਹ ਮੈਂ ਯਾਰ ਇਹ ਸੋਚਣ ਡਿਆ ਵਾਂ, ਹਾਂ, ਜੇ ਜਿਉਂਦੇ ਦੀ ਜ਼ਿੰਦਗੀ ਹੁੰਦੀ ਹਾਂ ਤੇ ਪੈਲੀ ਬੰਨੇ ਦਾ ਨਾ ਕੋਈ ਪੰਗਾ ਪੈਂਦਾ। ਹਾਂ, ਹੁਣ ਜੀਉਂਦੇ ਹੋਣਾ ਸੀ, ਹੁਣ ਵਧੀਆ ਜ਼ਿੰਦਗੀ ਜੀਉਣ ਡਿਆ ਹੋਣਾ ਸੀ।
ਜ਼ਿੰਦਗੀ ਝੂਠ ਹੈ ਤੇ ਮਰਨਾ ਸੱਚ ਹੈ।
ਇਹ ਤਾਂ ਤੇਰੀ ਗੱਲ ਸਹੀ ਆ। ਉਹ ਵੇਖ, ਆਪਣਾ ਟੱਬਰ ਬਰਬਾਦ ਕਰਕੇ ਵੇ ਵੱਟਾਂ ਤੋਂ ਪਤਾ ਨੀ ਕੀ ਲੱਭਦਾ ਫਿਰਦੇ।
ਸੱਚ ਮੈਨੂੰ ਯਾਦ ਹੈ, ਅੱਜ ਆਪਾਂ ਮਨਪ੍ਰੀਤ ਨੂੰ ਤੇ ਵੇਖਿਆ ਹੀ ਨਹੀਂ।
ਉਹ ਸੱਚ ਓਏ, ਉਹ ਅੱਜ ਕਿੱਥੇ ਗਈ ਆ?
ਕੀ ਪਤਾ।
ਵੇਖੀ ਆ ਭਲਾ ਕਿੱਥੇ ਗਈ ਆ?
ਹਾਂ, ਅੱਜ ਵੇਖੀ।
ਆ ਸਵੇਰ ਦੀ ਤੇ ਵੇਖੀ ਨਹੀਂ।